ਦਿੱਤਾ ਜਾਂਦਾ ਵਾ। ਤੇ ਗਲਾਸ ਦੇ ਵਿੱਚ ਆਪਾਂ ਜਦੋਂ ਜੂਸ ਨੂੰ ਪਾ ਲੈਣਾ ਵਾ, ਜਦੋਂ
ਗੇਟ ਬੈਂਕ ਆਫ ਬੜੌਦਾ ਲੋਰੀ ਗੇਟ ਖਜ਼ਾਨੇ ਗੇਟ ਵਿਚਕਾਰ ਹੋ ਗਏ ਬਣਾ।
ਅੱਲਾ ਹੁਣ ਉੱਪਰ ਚੜ ਜਾਵਾਂ। ਆ ਹੁਣ ਮੁੰਡੇ ਲੱਗੇ ਆ ਜੀ ਅੰਮ੍ਰਿਤਸਰ ਦੀ ਲੋਕਲ ਖੋਏ ਵਾਲੀ ਕੁਲਫੀ ਖਾਣ। ਗੋਲੀਆਂ ਦੇ ਨਿਸ਼ਾਨ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਦਿਨ ਅਤੇ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਚੱਲੇ ਆ ਅੰਮ੍ਰਿਤਸਰ ਦਾ ਮਸ਼ਹੂਰ ਅੰਮ੍ਰਿਤਸਰ ਦੇ ਮਸ਼ਹੂਰ ਜੂਸ ਵਾਲੇ ਕੋਲ, ਜਿਹੜਾ ਕਿ ਲਾਹੌਰੀ ਗੇਟ ਦੇ ਲਾਗੇ ਆ। ਰਸਤੇ 'ਚ ਜਾਂਦੇ ਜਾਂਦੇ ਤੁਹਾਨੂੰ ਉੱਥੋਂ ਦੀ ਸਾਰੀ ਡਿਟੇਲ ਦਵਾਂਗੇ ਵੀ ਕਿੱਧਰੋਂ ਜਾਣਾ ਵਾ, ਤੇ ਬਸ ਪਹੁੰਚਦੇ ਆ ਤੇ ਤੁਹਾਨੂੰ ਮਿਲਦੇ ਆ। ਇਸ ਟਾਈਮ ਅਸੀਂ ਅੰਮ੍ਰਿਤਸਰ ਤੋਂ ਬਾਹਰ, ਉਹਦੀ ਮਾਰਕੀਟ ਤੋਂ ਬਾਹਰ ਆ ਗਏ ਆ ਤੇ ਇੱਥੋਂ ਆਟੋ ਫੜ ਕੇ ਲਾਹੌਰੀ ਗੇਟ ਵੱਲ ਜਾਵਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਭਾਈ ਨਾਲ ਆਪਾਂ ਡੀਲ ਡਨ ਕਰ ਲਈ ਸੌ ਰੁਪਏ 'ਚ। ਹੁਣ ਹੁਣ ਕਰ ਲਾ, ਹੁਣ ਕਰ ਲਾ।
ਉਹ ਤਾਂ ਪਿੱਛੇ ਕੱਢ ਦਿੰਦੇ ਹੋ।
ਠੀਕ ਹੈ ਜੀ, ਠੀਕ ਹੈ। ਆ ਬਾਈ ਜੀ ਦੇ ਆਟੋ 'ਚ ਬਹਿ ਗਏ ਸੀਗੇ ਅਸੀਂ ਤੇ ਹੁਣ ਆਪਾਂ ਚੱਲੇ ਆਂ ਲਾਹੌਰੀ ਗੇਟ ਵੱਲ। ਤੇ ਉਹ ਜੂਸ ਵਾਲੇ ਦਾ ਨਾਮ ਹੈਗਾ ਨੰਦੂ ਜੂਸ ਵਾਲਾ। ਤੁਸੀਂ YouTube ਤੇ ਦੇਖ ਸਕਦੇ ਹੋ ਜਿਵੇਂ ਸਾਡੇ ਚੈਨਲ ਤੇ। ਤੇ ਅਸੀਂ ਹੁਣ ਬਸ ਇੱਧਰ ਆ ਗਏ ਸੀਗੇ। ਇਹ ਸ਼ਾਸਤਰੀ ਮਾਰਕੀਟ ਆ ਇੱਥੇ ਦੀ, ਤੇ ਇੱਧਰ ਵੀ ਬਹੁਤ ਮਸ਼ਹੂਰ ਮਸ਼ਹੂਰ ਦੁਕਾਨਾਂ ਵਾ। ਆਪਾਂ ਪਹੁੰਚ ਗਏ ਕਟਰਾ ਫਰੀਦ ਚੌਂਕ ਦੇ ਵਿੱਚ, ਤੇ ਇਸ ਤੋਂ ਅੱਗੇ ਹੁਣ ਆਊਗਾ ਇੱਕ ਗਿਆਨੀ ਲੱਸੀ ਵਾਲਾ। ਆ ਜੀ ਮਸ਼ਹੂਰ ਆ ਜੀ ਗਿਆਨੀ ਲੱਸੀ ਵਾਲਾ। ਇਹਦੇ ਹੀ ਬਹੁਤ ਟੂਰਿਸਟ ਆਉਂਦਾ, ਜਿਵੇਂ ਲੋਕਲ ਤਾਂ ਇੱਥੇ ਘੱਟ ਵੱਧ ਹੀ ਆਉਂਦੇ ਆ, ਟੂਰਿਸਟ ਕਰਕੇ ਜ਼ਿਆਦਾ ਚੱਲਦਾ ਇਹ। ਤੇ ਜਦੋਂ ਵੀ ਤੁਸੀਂ ਆਓ ਇੱਥੋਂ ਲੱਸੀ ਪੀ ਸਕਦੇ ਹੋ। ਤੇ ਇੱਕ ਜਗ੍ਹਾ ਹੋਰ ਆ, ਉਹ ਵੀ ਤੁਹਾਨੂੰ ਵਿਖਾਵਾਂਗੇ, ਉੱਥੇ ਪਹੁੰਚ। ਆ ਇੱਥੇ ਵੀ ਜਿਵੇਂ ਆਪਣੇ ਗਿੱਲਾਂ ਵਾਲੀ ਨਹਿਰ ਤੇ ਫਰੂਟ ਵਾਲੀਆਂ ਰੇਹੜੀਆਂ ਲੱਗਦੀਆਂ, ਸੇਮ ਉਹੀ ਹਾਲ ਇੱਥੇ ਵੀ ਆ। ਇੱਥੇ ਵੀ ਉੱਦਾਂ ਹੀ ਰੇਹੜੀਆਂ ਲੱਗੀਆਂ ਦੋਨੋਂ ਪਾਸੇ ਦੇਖੋ।
ਮੇਲਾ ਲੱਗਿਆ ਵਾ ਇੱਥੇ, ਜਿਵੇਂ ਸਾਲੇ ਨੇ ਕੀਨੂ ਵਾਲਿਆਂ ਨੇ ਗਾਹ ਪਾ।
ਰੇਹੜੀਆਂ ਇੱਥੇ ਵੀ ਬਹੁਤ ਲੱਗਦੀਆਂ ਵਾ, ਇਹ ਨਹੀਂ ਇਕੱਲਾ ਕਿ ਆਪਣੇ ਲੁਧਿਆਣੇ ਹੀ ਗਾਹ ਵੱਧ ਪੈਂਦਾ ਵਾ, ਇੱਥੇ ਵੀ ਉਵੇਂ ਹੀ ਆ। ਆ ਇੱਧਰ ਵੀ ਈ ਰਿਕਸ਼ੇ ਉਨੇ ਹੀ ਚੱਲਦੇ ਜਿੰਨੇ ਆਪਣੇ ਘੰਟਾ ਘਰ 'ਚ ਆ। ਆ ਆ ਗਿਆ ਜੀ ਹਾਥੀ ਗੇਟ, ਤੇ ਇਹਦੇ ਇਹਦੇ ਓਪੋਜ਼ਿਟਲੀ ਸਾਈਡ ਹੈਗਾ ਦੁਰਗਿਆਣਾ ਮੰਦਿਰ। ਤੇ ਜਿਹੜਾ ਤੁਸੀਂ ਦੇਖਿਆ ਹੋਊਗਾ ਉਹ ਗੋਲਡਨ ਟੈਂਪਲ ਦੀ ਡਿਟੋ ਕਾਪੀ ਟਾਈਪ ਬਣਾਇਆ ਹੋਇਆ ਵਾ।
ਈ ਰਿਕਸ਼ੇ ਦੀ ਸਵਾਰੀ ਅੰਮ੍ਰਿਤਸਰ ਦੇ ਵਿੱਚ। ਚਿੰਚੀ ਦੇਖੋ ਅੰਮ੍ਰਿਤਸਰ, ਜਿਵੇਂ ਆਪਣਾ ਲੁਧਿਆਣਾ ਖਾਣ ਪੀਣ ਨੂੰ ਮਸ਼ਹੂਰ ਆ ਤੇ ਅੰਮ੍ਰਿਤਸਰ ਵੀ ਉਵੇਂ ਹੀ ਖਾਣ ਪੀਣ ਨੂੰ ਪੂਰਾ ਮਸ਼ਹੂਰ ਆ। ਇੱਥੇ ਵੀ ਥਾਂ ਥਾਂ ਤੇ ਕੋਈ ਨਾ ਕੋਈ ਦੁਕਾਨ ਹੈਗੀ ਹੋਈ ਆ ਜਿਹੜੀ ਤੁਹਾਨੂੰ ਵਧੀਆ ਖਾਣ ਪੀਣ ਵਾਲੀ ਮਿਲ ਸਕਦੀ ਆ। ਆਹ ਦੇਖੋ ਬਾਈ, ਪਹੁੰਚ ਗਏ ਨੰਦੂ ਜੂਸ ਬਾਰ ਤੇ। ਇਹ ਇੱਥੋਂ ਦੀ ਬਹੁਤ ਮਸ਼ਹੂਰ ਦੁਕਾਨ ਆ, ਦੇਖ ਸਕਦੇ ਹੋ ਤੁਸੀਂ।
ਹੋ ਜਾ ਅੱਗੇ ਨੂੰ। ਹੋਰ ਕਿੰਨੇ ਲੈ ਲਵਾਂ?
ਦੇਖ ਸਕਦੇ ਹੋ ਤੁਸੀਂ
ਅੱਸੀ ਵਾਲਾ ਕਰਾਉਣਾ, ਸੌ ਵਾਲਾ ਕਰਾਉਣਾ?
ਗਲਾਸ ਦੇ ਵਿੱਚ ਡਰਾਈ ਫਰੂਟ ਤੇ ਫਰੂਟ ਦੀ ਕੁਆਂਟੀਟੀ ਇੰਨੀ ਜ਼ਿਆਦਾ ਵਾ। ਤੇ ਗਲਾਸ ਇੱਕ ਅੱਸੀ ਵਾਲਾ ਬਾਈ, ਕਿੰਨੇ ਵਾਲਾ? ਸੌ ਵਾਲਾ ਤੇ ਅੱਸੀ ਵਾਲਾ। ਤੇ ਦੇਖ ਸਕਦੇ ਹੋ ਤੁਸੀਂ ਇੱਧਰ ਜੀ ਸਾਰਾ ਸਮਾਨ ਪਿਆ ਜੋ ਜੋ ਪਾਉਣ ਵਾਲਾ ਵਾ, ਜਿਵੇਂ ਫਰੂਟ, ਡਰਾਈ ਫਰੂਟਸ। ਆ ਜਿਹੜੇ ਆ ਕੱਪ ਨੇ ਆ ਅੱਸੀ ਅੱਸੀ ਰੁਪਏ ਵਾਲੇ ਆ, ਆ ਜਿਹੜੇ ਨਿੱਕੇ ਵਾਲੇ ਉਹ ਸੌ ਵਾਲੇ ਆ ਬਾਈ।
ਹੋ ਗਏ ਬਣਾ ਕੋਈ ਨਾ।
ਅੱਲਾ ਹੁਣ ਉੱਪਰ ਚੜ ਜਾਵਾਂ। ਦੇਖੋ ਬਾਈ,
ਭਈਆ
ਰਿਜੈਕਸ਼ਨ ਆਈ ਹੈ ਮੈਨੂੰ।
ਇੱਥੇ ਆਉਣ ਲਈ ਕਿੱਥੇ ਆਣਾ ਪਊਗਾ? ਲਾਹੌਰੀ ਗੇਟ। ਇੱਧਰ ਦੱਸੀ ਵੀਰੇ, ਇੱਧਰ ਇੱਧਰ। Lahori gate, Bank of Baroda, Lahori gate ਖਜ਼ਾਨੇ ਕੇ ਵਿਚਕਾਰ ਹੀ।
ਠੀਕ ਆ, ਲਾਹੌਰੀ ਗੇਟ ਤੋਂ ਸੱਜੇ ਹੱਥ ਮੁੜਦੇ ਬਸ ਬੈਂਕ ਦੇ ਕੋਲ ਆ ਜੀ। ਤੇ ਇੱਥੇ ਤੁਸੀਂ ਪਰੇ ਹੋਵੇ ਆਹ ਜਿਹੜੇ ਗਲਾਸ ਤੁਸੀਂ ਵੱਡੇ ਵਾਲੇ ਦੇਖ ਰਹੇ ਹੋ, ਇਹ ਸੌ ਰੁਪਏ ਦੇ ਆ ਤੇ ਜਿਹੜੇ ਦੂਜਾ ਕੱਚ ਵਾਲਾ ਉਹ ਅੱਸੀ ਰੁਪਏ ਦਾ। ਤੇ ਤਾਂ ਮਿਊਜ਼ਿਕ ਲਾ ਦੇਣਾ ਆਪਾਂ ਗੱਲਾਂ।
ਓਕਾ
ਸਭ ਤੋਂ ਪਹਿਲਾਂ ਜੀ ਆ ਗਿਆ ਕੇਲਾ।
ਜਲਦੀ ਕਰੀ ਬਾਈ,
ਪਲੇਨ ਪੈਕ ਕਰੋ।
ਤੇ ਦੇਖਿਓ ਹੁਣ ਤੁਸੀਂ ਉਧਰ ਜੀ ਆਪਣਾ ਜੂਸ ਤਿਆਰ ਹੋ ਗਿਆ, ਤੁਸੀਂ ਦੇਖ ਸਕਦੇ ਹੋ।
ਸਬਰ ਨਹੀਂ।
ਇੱਧਰਲੇ ਪਾਸੇ ਆਪਣਾ ਆ ਗਿਆ ਜੱਗ ਤੇ ਆਹ ਤੁਸੀਂ ਗਲਾਸ ਦੇ ਵਿੱਚ ਫਰੂਟ, ਡਰਾਈ ਫਰੂਟ ਚੈੱਕ ਕਰ ਸਕਦੇ ਹੋ। ਉੱਪਰ ਤੱਕ ਡਰਾਈ ਫਰੂਟ ਹੀ ਡਰਾਈ ਫਰੂਟ ਨੇ। ਇਹਦੇ 'ਚ ਕਾਜੂ, ਬਦਾਮ, ਸੌਗੀ, ਕੇਲੇ, ਅਨਾਨਾਸ ਤੇ ਹਰ ਤਰ੍ਹਾਂ ਦਾ ਫਰੂਟ ਆ। ਹੁਣ ਇਹਦੇ ਵਿੱਚ ਆਪਾਂ ਇੱਦਾਂ ਜੂਸ ਪਾ ਲੈਣਾ ਤੇ ਆਹ ਦੇਖੋ ਜੀ,
ਇੱਥੇ ਤੁਸੀਂ ਆਵੇ ਜੀ ਜੂਸ ਪਾ ਲੈਣਾ ਵਾ।
ਇਹਦੇ ਜਦੋਂ ਤੁਸੀਂ ਜੂਸ ਪਾ ਲੈਣਾ ਫਿਰ ਇਹਨੂੰ ਹਿਲਾ ਕੇ ਇਹਨੂੰ ਖਾਣਾ ਵੀ ਆ ਤੇ ਪੀਣਾ ਵੀ ਆ, ਦੋ ਚੀਜ਼ਾਂ ਕਰਨੀਆਂ ਵਾ। ਤੇ ਉਸ ਤੋਂ ਬਾਅਦ ਫਿਰ ਜੂਸ ਪੀਂਦੇ ਆ ਚੋਬਰ ਤੇ ਦੇਖਦੇ ਆ ਕਿੱਦਾਂ।
ਤੇ ਆਹ ਦੇਖ ਲਓ, ਇਦਾਂ ਇਦਾਂ
ਦੇਖੋ
ਤੁਸੀਂ ਤਾਂ ਘਰੇ ਜਾ ਕੇ ਵੀ ਕਹਿਣਾ ਮੈਨੂੰ ਰੋਟੀ ਨਹੀਂ ਖਾਣੀ।
ਇਹਦੇ ਨਾਲ ਭੁੱਖ ਸੱਚੀ ਨਹੀਂ ਲੱਗਦੀ ਵੈਸੇ।
ਬਾਈ ਪੀਤਾ ਇਦਾਂ ਦਾ ਜੂਸ? ਪੀ ਕੇ ਵੀ ਦੱਸਿਓ ਫਿਰ।
ਰਿਵਿਊ ਦਿਓ, ਰਿਵਿਊ।
ਰਿਵਿਊ।
ਆ ਲੈ ਹਰਮਨ।
ਤੂੰ ਪੀ ਯਾਰ।
ਪੀ ਪੀ ਮੈਂ।
ਹਾਂ ਬਾਈ, ਕਿਵੇਂ ਦਾ?
ਵਧੀਆ ਵੀਰੇ, okay report. ਘੈਂਟ ਆ।
Very very tasty.
Very very tasty.
ਵਧੀਆ।
ਲਾਜਵਾਬ।
ਪੂਰਾ ਆ ਦੇਖ ਲਓ, ਇਦਾਂ ਬਣਾਈ ਦੀ ਰਹੀ, ਇਦਾਂ ਤੁਸੀਂ ਆਪ ਪਾ ਲਿਆ ਕਰੋ।
ਬਣਾਈ ਦਾ ਬਸ ਆ ਫਰੂਟ ਦੇ ਵਿੱਚ ਜੂਸ ਪਾ ਲੈਣਾ ਵਾ ਤੇ ਇਹ mix fruit juice with fruits.
ਜੂਸ ਤੁਹਾਨੂੰ ਕੱਟ ਕੇ ਦਿੰਦਾ ਜੂਸ ਆਪਣੇ ਹਿਸਾਬ ਨਾਲ ਤੁਸੀਂ। ਤੇ ਇਹਨੂੰ ਖਾ ਇਹਨੂੰ ਖਾ ਕੇ ਤੁਹਾਡਾ, ਮੈਂ ਸੱਚੀ ਦੱਸਾਂ, ਭੁੱਖ ਜਮਾ ਨਹੀਂ ਰਹਿੰਦੀ ਜਮਾ ਵੀ।
ਰੋਟੀ ਦੀ ਭੁੱਖ ਨਹੀਂ ਰਹਿੰਦੀ ਹੈਗੀ। ਇਹਨੂੰ ਪੀ ਕੇ ਖਾਣਾ ਜਾਂ ਖਾ ਕੇ ਪੀਣਾ, ਇਹ ਤੁਸੀਂ ਦੇਖਣਾ।
ਤੇ ਇਹਨੂੰ ਹੁਣ ਇਦਾਂ ਖਾਓ।
ਸੋ ਇਹਦੇ ਨਾਲ ਹੁਣ ਆਪਾਂ ਵੀ ਪੀਂਦੇ ਆ ਜੂਸ ਤੇ ਆਪਣਾ ਜੂਸ ਹੋ ਰਿਹਾ ਥੋੜਾ ਠੰਡਾ ਤੇ ਫਿਰ ਆਪਾਂ ਪੀਂਦੇ ਆ। ਤੇ ਹਾਂ ਬਈ, ਸਵਾਦ ਆ ਗਿਆ।
ਸਵਾਦ ਆ ਗਿਆ। ਸਾਲ ਬਾਅਦ ਪੀਤਾ ਬਾਈ, ਫਿਰ ਵੀ ਉਹੀ ਟੇਸਟ ਆ ਜਮਾ ਹੀ।
ਜਾਂਦਾ ਵਾ। ਤੇ ਗਲਾਸ ਦੇ ਵਿੱਚ ਆਪਾਂ ਜਦੋਂ ਜੂਸ ਨੂੰ ਪਾ ਲੈਣਾ ਵਾ ਤੇ ਇੰਨੀ ਕੁ ਕੁਆਂਟੀਟੀ ਪਾ ਕੇ ਜੂਸ ਦੀ, ਫਿਰ ਇਹਨੂੰ ਇਹਨੂੰ ਮਿਕਸ ਕਰਨਾ। ਤੇ ਉਸ ਤੋਂ ਬਾਅਦ ਜਦੋਂ ਬਾਈ ਅਲੱਗ ਤਰ੍ਹਾਂ ਦੀ ਚੀਜ਼ ਬਣਾਈ ਆ, ਬਹੁਤ ਸਵਾਦ ਬਾਈ।
ਟੇਸਟ ਦੱਸੋ।
ਹਰ ਫਰੂਟ ਦਾ, ਬਦਾਮ ਦਾ, ਕੱਲੀ ਕੱਲੀ ਚੀਜ਼ ਦਾ ਸਵਾਦ ਆਉਂਦਾ ਇਹਦੇ 'ਚ। ਜਦੋਂ ਵੀ ਤੁਸੀਂ ਕਦੇ ਅੰਮ੍ਰਿਤਸਰ ਆਓ, ਆਹ ਜਗ੍ਹਾ ਜ਼ਰੂਰ ਆਇਓ, ਲਾਹੌਰੀ ਗੇਟ ਤੇ ਨੰਦੂ ਜੂਸ ਬਾਰ। ਆਹ ਜੂਸ ਵਾਲੇ ਭਾਂਡੇ ਜਿਹੜੇ ਤੁਸੀਂ ਖਾਲੀ ਦੇਖ ਰਹੇ ਹੋ ਨਾ, ਆ ਇਹਨਾਂ ਨੇ ਮੰਗਾਏ ਆ। ਕਿਵੇਂ ਲੱਗਾ?
ਪੂਰਾ ਓਕੇ ਰਿਪੋਰਟ, ਓਕੇ ਰਿਪੋਰਟ।
ਭੁੱਖ ਹੈਗੀ ਆ ਹੁਣ ਭੁੱਖ?
ਨਹੀਂ ਨਹੀਂ ਬਾਈ, ਭੁੱਖ ਜਮਾ ਨਹੀਂ ਹੈਗੀ। ਹਾਂ ਮਾਲਿਕ।
ਆ ਜੂਸ ਪੀ ਕੇ ਤਾਂ ਜਮਾਂ ਭੁੱਖ ਨਹੀਂ ਰਹਿੰਦੀ। ਹੁਣ ਅਸੀਂ ਇੱਥੋਂ ਟ੍ਰੇਨ ਫੜ ਲੈਣੀ ਥੋੜੀ ਦੇਰ ਤੱਕ ਤੇ ਉਸ ਤੋਂ ਬਾਅਦ ਸਿੱਧਾ ਘਰੇ, ਫਿਰ ਘਰ ਜਾ ਕੇ ਕੋਈ ਖਾਵਾਂਗੇ ਪੀਵਾਂਗੇ, ਹੁਣ ਤਾਂ ਲੋੜ ਨਹੀਂ ਹੈਗੀ। ਤੇ ਤੁਸੀਂ ਜ਼ਰੂਰ ਆਇਓ ਇੱਥੇ, ਇਹ ਵੀ ਇੱਕ ਮਸ਼ਹੂਰ ਲੋਕੇਸ਼ਨ ਆ ਅੰਮ੍ਰਿਤਸਰ ਦੀ।
ਲਾਹੌਰੀ ਗੇਟ ਦੇ ਵਿੱਚ।
ਬੜੇ ਲੋਕ ਅੰਮ੍ਰਿਤਸਰ ਆ ਕੇ ਇੱਦਾਂ ਹੀ ਮੁੜ ਜਾਂਦੇ ਆ, ਉੱਥੋਂ ਦਾ ਉੱਥੇ ਹੀ ਮਾਰਕੀਟ 'ਚ ਘੁੰਮ ਘੰਮ ਕੇ ਖਾ ਪੀ ਕੇ ਤੁਰ ਜਾਂਦੇ ਆ। ਸਿਰਫ ਲਾਹੌਰੀ ਗੇਟ ਵੀਹ ਰੁਪਏ ਕਿਰਾਇਆ ਲੱਗਣਾ ਤੁਹਾਡਾ ਆਟੋ ਦਾ। ਵੀਹ ਰੁਪਏ ਲਾ ਕੇ ਤੁਸੀਂ ਆਪਣੀ ਜ਼ਿੰਦਗੀ ਦਾ ਇੱਦਾਂ ਦਾ ਜੂਸ ਪੀਤਾ ਨਹੀਂ ਹੋਣਾ ਵੈਸੇ ਕਦੇ, ਕਿਉਂਕਿ ਇਹਨਾਂ ਨੇ ਨਹੀਂ ਸੀ ਪੀਤਾ, ਤੁਸੀਂ ਕਿੱਦਾਂ ਪੀ ਲਓ। ਸੋ ਇੱਥੇ ਪਹੁੰਚਿਓ, ਚੰਗਾ ਹੀ ਹੁਣ ਤੁਹਾਨੂੰ ਮਿਲਦੇ ਆ। ਸਟੇਸ਼ਨ ਤੇ ਪਹੁੰਚ ਗਏ ਤੇ ਸਟੇਸ਼ਨ ਜਾਣ ਤੋਂ ਪਹਿਲਾਂ ਅਸੀਂ ਜਲਿਆਂਵਾਲਾ ਬਾਗ ਦੇਖ ਕੇ ਜਾਣਾ ਵਾ ਤੇ ਉਸ ਤੋਂ ਬਾਅਦ ਤੁਹਾਨੂੰ ਸਿੱਧਾ ਸਟੇਸ਼ਨ ਤੇ ਮਿਲਾਂਗੇ। ਜੂਸ ਜਾਸ ਪੀ ਲਿਆ ਆਪਣਾ। ਉਹੀ ਬਾਈ ਇੱਥੇ ਖੜੇ ਸੀਗੇ ਆਟੋ ਵਾਲੇ ਤੇ ਹੁਣ ਇਹਨਾਂ ਦੇ ਨਾਲ ਹੀ ਹੁਣ ਆਪਾਂ ਚੱਲੇ ਆ ਅੱਗੇ।
ਠੀਕ ਆ ਵੀਰੇ, ਜਲਿਆਂ ਵਾਲੇ ਬਾਗ ਵੱਲ ਨੂੰ ਚੱਲਦੇ
ਆ ਹੁਣ ਮੁੰਡੇ ਲੱਗੇ ਆ ਜੀ ਅੰਮ੍ਰਿਤਸਰ ਦੀ ਲੋਕਲ ਖੋਏ ਵਾਲੀ ਕੁਲਫੀ ਖਾਣ। ਕਿਵੇਂ ਆ,
ਓਕੇ ਰਿਪੋਰਟ ਆ।
ਸਵਾਦ ਆ
ਨਹੀਂ।
ਵਧੀਆ ਵਧੀਆ।
ਜੀ? ਹੁਣ ਅਸੀਂ ਚੱਲੇ ਆ ਜੀ ਜਲਿਆਂਵਾਲਾ ਬਾਗ। ਆ ਤੁਸੀਂ ਦੇਖ ਸਕਦੇ ਹੋ ਜਲਿਆਂਵਾਲਾ ਬਾਗ ਤੇ ਇੱਧਰਲੇ ਪਾਸੇ ਐਂਟਰੀ ਆ। ਆਪਾਂ ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਆ।
ਮੇਰੀ ਗੱਲ ਸੁਣ ਬਈ।
ਫੋਟੋ ਖਿੱਚਦੀ ਯਾਰ ਮੈਨੂੰ ਜ਼ਬਰਦਸਤ ਜੀ। ਮਾਂ ਦੀ ਲਾਤ ਚੱਲਦੀ ਪਈ ਆ ਕਿਸੇ ਦੀ।
ਘੁੰਮ ਜਾ। ਗੈਲਰੀ ਇੱਕ ਤੁਹਾਨੂੰ ਦਿਖਾ ਚੁੱਕੇ ਹਾਂ, ਗੈਲਰੀ ਦੋ ਚ ਚੱਲੇ ਆ। ਆ ਸੋਹਣੇ ਦੀ ਫੋਟੋ ਖਿੱਚਦੀ ਆ, ਸੋਹਣਾ ਸੋਹਣਾ ਲੱਗ ਰਿਹਾ।
भारतीय क्रांतिकारियों ने सिख क्रांति को जवाब नहीं दिया। और इससे अपनी से उम्मीद भी क्या थी, क्योंकि वो गैर न्यायिक हथकंडों को कानून का नाम देने में माहिर थे।
ਓਏ ਮਾਂ,
Eleventh April. It was this unprovoked open firing on the peaceful and unarmed at Jallianwala Bagh.
ਇਹ ਤੁਹਾਨੂੰ ਸਾਰੀਆਂ ਵੀਡੀਓ ਦਿਖਾ ਦਿੰਦੇ ਆ। ਇਤਿਹਾਸ ਤੁਸੀਂ ਗੂਗਲ ਕਰ ਲਿਓ, ਇਤਿਹਾਸ ਆਪ ਗੂਗਲ ਕਰ ਲੈਣਾ।
People responded and came in large numbers.
ਯਾਰ ਕਿਵੇਂ ਇਹਦੇ ਮੂਹਰੇ ਹੀ ਬਣਾਈਆਂ।
They weren't aware that the
ਇਹ ਤੁਸੀਂ ਮਾਰਕ ਦੇਖ ਰਹੇ ਹੋ, ਇਹ ਉਸ ਟਾਈਮ ਗੋਲੀਆਂ ਦੇ ਨਿਸ਼ਾਨ ਨੇ ਜਿਹੜੇ ਤੁਸੀਂ ਦੇਖ ਰਹੇ ਹੋ ਇਸ ਟਾਈਮ, ਤੁਹਾਨੂੰ ਇੱਥੇ ਖੜ ਕੇ ਦਿਖਾ ਰਹੇ ਹਾਂ।
ਆ ਜਿਹੜਾ ਸਾਹਮਣੇ ਤੁਸੀਂ ਦਰਵਾਜ਼ਾ ਦੇਖ ਰਹੇ ਹੋ, ਇਧਰੋਂ ਹੀ ਦੁਰਗਿਆਣਾ ਮੰਦਿਰ ਨੂੰ ਤੇ ਸਟੇਸ਼ਨ ਨੂੰ ਰਸਤਾ ਜਾਂਦਾ ਵਾ। ਤੇ ਆਪਾਂ ਤੁਹਾਨੂੰ ਹੁਣ ਦੁਰਗਿਆਣਾ ਮੰਦਿਰ ਦਾ ਬਾਹਰੋਂ ਝਾਕਾ ਦਿਖਾਉਂਦੇ ਆ ਤੇ ਤੁਸੀਂ ਦਰਸ਼ਨ ਕਰ ਲਿਓ ਸਾਰੇ ਜਾਣੇ। ਆ ਆ ਗਿਆ ਜੀ, ਇੱਧਰਲੇ ਪਾਸੇ ਦੁਰਗਿਆਣਾ ਮੰਦਿਰ ਆ ਗਿਆ। ਆ ਆ ਥੱਲੇ ਇਹਦੀ ਪਾਰਕਿੰਗ ਆ ਜੀ ਤੇ ਆ ਮੇਨ ਗੇਟ ਆ ਜੀ ਇੱਥੋਂ ਦਾ ਦਰਬਾਰ ਚ ਅੰਦਰ ਐਂਟਰ ਹੋਣ ਦਾ। ਦੇਖ ਲਓ ਜੀ। ਇਹ ਵੀ ਅੰਮ੍ਰਿਤਸਰ ਦੇ ਵਿੱਚ ਇੱਕ ਮਸ਼ਹੂਰ ਤੀਰਥ ਸਥਾਨ ਆ। ਬਾਈ ਫਿਰ ਮਿਲਾਂਗੇ ਕਦੇ। ਆਪਾਂ ਆ ਗਏ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ। ਸਟੇਸ਼ਨ ਕਹਿ ਲਓ, ਸਟੇਸ਼ਨ ਕਹਿ ਲਓ, ਜੋ ਤੁਸੀਂ ਕਹਿਣਾ ਕਹਿ ਲਓ। ਤੇ ਹੁਣ ਬਸ ਸਾਰਾ ਕੁਝ ਦੇਖ ਲਿਆ ਅੰਮ੍ਰਿਤਸਰ ਦਾ। ਤੇ ਹੁਣ ਦਿਨ ਪ੍ਰਤੀ ਦਿਨ ਸਾਡਾ ਤੁਸੀਂ ਵੱਧ ਤੋਂ ਵੱਧ ਪਿਆਰ ਕਰੋ, ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਜਿੰਨੇ ਬਟਨ ਆਉਂਦੇ ਸਾਰੇ ਦੱਬ ਦਿਓ। ਅੱਗੇ ਤੁਹਾਨੂੰ ਹੋਰ ਵਧੀਆ ਵਧੀਆ ਕੰਟੈਂਟ ਦਿਖਾਵਾਂਗੇ ਅਸੀਂ। ਸੋ ਇਸੇ ਦੇ ਨਾਲ ਤੁਹਾਨੂੰ ਮਿਲਦੇ ਹਾਂ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ।